ਬਾਦ ਦੇ ਬਾਰੇ ਉਹ ਆ ਗਏ ਮੁੰਡੇ ਇਹਨੂੰ ਕੰਫਰੰਸ ਆ ਗਿਆ ਉਹ ਆ ਗਿਆ ਜਿਹੜਾ ਚਾਹੇ ਇਹਨੂੰ ਚਾਹੀਦਾ ਹੈ ਨਾ ਬੈਠਾ لکیڑیاں سارے خوشی امریکہ کر کر رکھا لے کے پتہ میں سانو مینوں ماریا پتے آدی لے کے پتہ ابھی ندی چونت رکھاں گی جی پتہ لے کے جاوں گی نہیں کرنے کی کروں گا نہیں کرنے کی جانا یار بندہ ماردا ہے ایتھے بندہ ہوگا ان کي حاضر يا ان کي پڙهڻ ڏون ٿي توهان کي اپنڙ پرينٽ تي جانا سي آهي نه پرينٽ ڪرڻ جي برتن تي 100 پيا

अमनदीप सिंह था जिसकी डेथ हो गई उसके चाकू वगैरह मारे मारे और मारे गए के थे पोस्टमार्टम पर पता मौत का कारण क्या है बाकी मौत का पता तो पोस्टमार्टम के बाद ही पता लगेगा ये आइडिया नहीं है कितने से ये मेरे को पता नहीं है और दूसरा आया था नवदीप सिंह नाम से उसके भी सर पे चोट वगैरह आई है टागे वगैरह लगे हैं ਕੋਸ਼ਸ਼ ਕਰੀ ਪਰ ਚੋਕ ਨਹੀਂ ਲੜਿਆ ਸੀ ਦੋ ਲੋਕ ਆਏ ਹਮਾਰੇ ਪਾਸ ਦੇਖੋ ਮੈਨੂੰ ਹੁਣੇ ਇੰਟੀਮੀਸ਼ਨ ਕਰਨਾ ਹੈ ਕਿ ਇੱਕ ਨੌਜਵਾਨ ਦਾ ਸੱਟ ਲੱਗਨ ਕਰਕੇ ਵੀ ਗੱਤੂ ਜਨਤਾ ਜੀ ਇਮੀਡੀਏਟਲੀ ਰਸ਼ ਕੀਤਾ ਹੁਣ ਗੈਨ ਆਪਰੇਟਿਵ ਤੁਹਾਡੇ ਕੀ ਕੀ ਹੋ ਜਾ ਰਿਹਾ ਹੈ ਤਫਸੀਲ ਨਾਲ ਅਸੀਂ ਅਲ ਜਾਣਕਾਰੀ ਲੈ ਰਹੇ ਹਾਂ ਜਦੋਂ ਜਿਵੇਂ ਵੀ ਸਾਨੂੰ ਪਤਾ ਲੱਗੂਗਾ ਤੁਹਾਨੂੰ ਸੈਪਰੇਟਲੀ ਮੈਂ ਦੱਸ ਦਵਾਂਗਾ ਇਹ ਇੱਕ ਸਿਰਚ ਕੁਛ ਕਰਤਾ ਹੈਗੀ ਆ ਭਾਜੀ ਹਲੇ ਮੈਂ ਡਾਕਟਰ ਸਾਹਿਬ ਨੂੰ ਵੀ ਮਿਲਣਾ ਹੈ ਜਸਟ ਹੁਣੇ ਅਸੀਂ ਪਹੁੰਚੇ ਹਾਂ ਇੰਨੀ ਵੀ ਗੱਲ ਸਾਨੂੰ ਪਤਾ ਲੱਗੀ ਕਿ ਕੀ ਨਾਮ ਕੀ ਸੀਗੇ ਜੀ ਕਿੱਥੇ ਰਹਿੰਦੇ ਸੀਗੇ ਕਿਰਕੇ ਦਾ ਨਾਮ ਕਨਸਟੇਬਲ ਅਮਰਦੀਪ ਸਿੰਘ ਹੈ Son of ਰਜਿੰਦਰ ਸਿੰਘ ਡਾਕਲੇ ਦਾ ਨਾਮ ਵਾਲਾ ਹੈ ਇਤਨਾ ਤ ਕਿਤੇ ਦਾ ਨਾਸਿਕ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਇਹ ਅਫਸਰ ਕੋਲ ਨਹੀਂ ਵੀ ਕਿਤੇ ਨਾਲ ਸੀ ਜਿਸਰੇ ਮੀਟ ਪਕੜਾ ਹੋਇਆ ਗੁੱਡੀ ਚੰਦਕਾ ਜੀ ਝਗੜਾ ਹੈ ਖਾਲੇ ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹ ਨਹੀਂ ਆਏ ਜਾਂ ਇੱਕ ਵਾਰ ਮੈਂ ਪੂਰਾ ਜਾਣਕਾਰੀ ਲੈਣਾ ਤੁਹਾਨੂੰ ਮੈਂ ਦੱਸਾਂ ਤੇ ਹੁਣ ਡੈਥ ਹੋ ਗਈ ਹੈ ਕਾਈਂ ਲਈ ਮੈਨੂੰ ਇੱਕ ਵਾਰ ਇਹਨਾਂ ਮੁਲਾਜ਼ਮ ਦੀ ਡੈਥ ਹੋ ਗਈ ਕਾਹ ਚੀ ਕਹਿਤਾ ਰਹੇ ਆਲੇ ਮੈਂ ਡਾਕਟਰ ਸਾਹਿਬ ਨਾਲ ਗੱਲ ਕਰਨੀ ਆਇਆ ਥੈਂਕ ਯੂ